ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਸੁੱਖਣ ਵਾਲਾ। ਸੁੱਖਣ ਵਾਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਸਰਕਾਰੀ ਡਿਸਪੈਂਸਰੀ ਹਸਪਤਾਲ ਬਣਿਆ ਹੋਇਆ, ਉਸ ਹਸਪਤਾਲ ਦੇ ਬਿਲਕੁਲ ਕੰਧ ਦੇ ਨਾਲ ਬਾਈ ਹੁਣਿਆਂ ਦਾ ਘਰ ਆ। ਜੱਗੂ ਵੀਰ ਦਾ ਨਾਮ ਆ ਮਿੱਤਰੋ। ਜਾਨਵਰ ਤੁਹਾਨੂੰ ਇੱਕ ਵਿਖਾਉਣਾ ਵਾ, ਪਰ ਜਿਹੜੇ ਭਰਾ ਚੰਗਾ ਦੁੱਧ ਘਰਾਂ ਦੇ ਵਿੱਚ ਮਈਆਂ ਦੇ ਦੁੱਧ ਦੇ ਵਿੱਚ ਗਾਂ ਦਾ ਦੁੱਧ ਮਿਲਾ ਕੇ ਵੇਚਣਾ ਹੁੰਦਾ, ਜਿਨ੍ਹਾਂ ਨੇ ਚੰਗੀ ਫੈਂਟ ਵਾਲੀ ਗਾਂ ਭਾਲਦੇ ਹੁੰਦੇ ਆ, ਉਹਨਾਂ ਭਰਾਵਾਂ ਦੇ ਲਈ ਇਹ ਗਾਂ ਮਿੱਤਰੋ ਬਹੁਤ ਲਾਹੇਵੰਦ ਹੋਊਗੀ। ਕੱਲੀ ਫੈਂਟ ਨਹੀਂ ਹੋਊਗੀ ਇਹਦੀ, ਤੁਹਾਨੂੰ ਸਾਰੀਆਂ ਡਿਟੇਲ ਦਿੰਦਾ ਇਹਦੀ, ਤੁਸੀਂ ਗੱਲਬਾਤ ਕਰਿਆ ਜੇ ਬਾਈ ਦੇ ਨਾਲ। ਤੀਜਾ ਸੂਆ ਇਹ ਮਿੱਤਰੋ ਸੂਈ ਆ, ਤੜਕੇ ਅੱਜ ਇਹ ਸੁਬਾਹ ਸੂਈ ਹੋਈ ਆ। ਜੇਰ ਵਗੈਰਾ ਇਹਨੇ ਡੰਨ ਪਾਈ ਹੋਈ ਆ ਮਿੱਤਰੋ, ਬੌਲੇ ਦੇ ਵਿੱਚੋਂ ਇਹ ਖਾਲੀ ਕੀਤੀ ਹੋਈ ਆ, ਥੋੜਾ ਬਹੁਤਾ ਚੋਇਆ ਹੋਇਆ ਇਹਦੇ ਥੱਲੋਂ। ਚੰਗਾ ਸੀਮਨ ਬਾਈ ਹੁਣਿਆਂ ਨੇ ਇਹਨੂੰ ਭਰਾਇਆ ਸੀਗਾ, ਪਰ ਦੇਗੀ ਲੇਕਿਨ ਇਹ ਵੱਛਾ ਮਿੱਤਰੋ। ਤੇ ਵੱਡੀ ਗੱਲ ਇਹ ਆ ਵੀ ਤੁਹਾਨੂੰ ਤੋਰ ਕੇ ਵੀ ਜ਼ਰੂਰ ਵਿਖਾ ਦਿੰਦਾ ਮੈਂ, ਪਰ ਤੋਰਦਾ ਤਾਂ ਨਹੀਂ ਕਿਉਂਕਿ ਇੱਥੇ ਤਿਲਕਣਾ ਥੋੜ੍ਹਾ ਜਿਹਾ ਥਾਂ ਉਹ ਜਾਵਾ ਤੇ ਮਾਤਾ ਥੋੜ੍ਹਿਆਂ ਤੋਂ ਕਾਹਲੀ ਪੈਂਦੀ ਆ। ਇਹ ਮੰਨ ਲਓ ਜਿਵੇਂ ਸੂਈ ਕਰਕੇ ਬੱਚੇ ਦਾ ਕਰਦੀ ਆ ਵਾ, ਤਾਂ ਤੁਹਾਨੂੰ ਪਤਾ ਕ੍ਰੋਸ ਅੰਗ ਦੇ ਵਿੱਚ ਜਿਹੜੀ ਗਾਂ ਹੁੰਦੀ ਆ ਉਹ ਹਮੇਸ਼ਾ ਬੱਚੇ ਦਾ ਜਦੋਂ ਤਾਜ਼ੀ ਸੂੰਦੀ ਆ ਦੋ ਚਾਰ ਦਿਨ ਵੱਧ ਕਰਦੀ ਆ। ਥਣ ਥੁਣ ਇਹਨੂੰ ਬਹੁਤ ਦੂਰਾ ਲੱਗਾ ਹੋਇਆ ਮਿੱਤਰੋ। ਤੀਹ ਕਿਲੋ ਦੁੱਧ ਬਾਈ ਹੁਣੀ ਤੁਹਾਨੂੰ ਬੱਤੀ ਕਿਲੋ ਵਾਂਗੂ ਠੰਡਾ ਚਵਾ ਕੇ ਵੀ ਦੇ ਦੇਣਗੇ, ਪਰ ਤੀਹ ਕਿਲੋ ਦੀ ਤਾਂ ਬਾਈ ਹੁਣਾਂ ਨੇ ਮੈਨੂੰ ਫੋਨ ਤੇ ਦੱਸਿਆ ਵੀ ਸਾਵੇ ਬਾਈ ਫੁੱਲ ਗਾਰੰਟੀ ਦੇ ਦੀ, ਅਗਲਾ ਦਸ ਹਜ਼ਾਰ ਪੰਦਰਾਂ ਹਜ਼ਾਰ ਰੁਪਇਆ ਸਾਈ ਕਰ ਲਵੇ ਤਾਂ ਦਸਾਂ ਦਿਨਾਂ ਨੂੰ ਬਾਰਾਂ ਦਿਨਾਂ ਨੂੰ ਆਪਾਂ ਤੀਹ ਕਿਲੋ ਦੁੱਧ ਇਹਦੇ ਥੱਲੋਂ ਬਾਈ ਹੁਣੀਆਂ ਦੇ ਵਿੱਚ ਚਵਾ ਕੇ ਦੇ ਦਿਆਂਗੇ। ਪੰਜ ਦੇ ਲਾਗੇ ਤਾਗੇ ਕਰਕੇ ਇਹਦੀ ਫੈਂਟ ਆਉਂਦੀ ਹੈ, ਚਾਲੀ ਬਿਆਲੀ ਰੁਪਈਏ ਦੁੱਧ ਜਿਹੜਾ ਇਹਦਾ ਇਸ ਟਾਈਮ ਤੇ ਬਾਈ ਹੁਣੀ ਪਾਉਂਦੇ ਆ ਫਿਕਸ ਵਿੱਚ ਮਿੱਤਰੋ, ਦੂਜੀਆਂ ਗਾਵਾਂ ਦਰ ਲਾ ਕੇ। ਜੇਕਰ ਤੁਸੀਂ ਮੱਝਾਂ ਦਾ ਦੁੱਧ ਵੇਚਦੇ ਆ, ਘਰਾਂ ਦੇ ਵਿੱਚ ਦੁੱਧ ਘਟ ਜਾਂਦਾ ਤੁਹਾਡਾ, ਜਿਵੇਂ ਆਪਾਂ ਕਹਿ ਦਿੰਦੇ ਆ ਕਦੀ ਮੈਂਹ ਤੋਕੜ ਹੋ ਗਈ, ਤਾਂ ਆਪਣਾ ਜਦੋਂ ਦੁੱਧ ਘਟ ਜਾਂਦਾ ਹੁੰਦਾ, ਆਪਣੇ ਦੁੱਧ ਦੀ ਕੁਆਲਿਟੀ ਲੋ ਪੈਣ ਨਹੀਂ ਦਿੰਦੀ ਇਹ ਮੈਂਹ ਗਾਂ ਕਰਮਾਂ ਵਾਲੀ, ਇਹ ਮਈਆਂ ਦੇ ਬਰਾਬਰ ਦੁੱਧ ਵੇਚੂਗੀ। ਥਣ ਥੁਣੇ ਨੂੰ ਬਹੁਤ ਦੂਰਾ ਲੱਗਾ ਹੋਇਆ। ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਦੇ ਉੱਤੇ ਜਿਹੜਾ ਮਿੱਤਰੋ ਤੈਅ ਕਰ ਲੈਣਗੇ। ਹੁਣ ਤੁਸੀਂ ਜੱਗੂ ਬਾਈ ਦਾ ਨੰਬਰ ਨੋਟ ਕਰ ਲਓ ਇੱਕ ਵਾਰੀ, ਪਚਾਨਵੇਂ ਜ਼ੀਰੋ ਤੇਰਾਂ ਇਕਾਹਠ ਛੇ ਛਿਆਲੀ, ਪਚਾਨਵੇਂ ਜ਼ੀਰੋ ਤੇਰਾਂ ਇਕਾਹਠ ਛੇ ਛਿਆਲੀ, ਪਚਾਨਵੇਂ ਜ਼ੀਰੋ ਤੇਰਾਂ ਇਕਾਹਠ ਛੇ ਛਿਆਲੀ ਬਾਈ ਦਾ ਜਿਹੜਾ ਨੰਬਰ ਆ ਮਿੱਤਰੋ, ਇਸ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਸੁੱਖਣ ਵਾਲਾ, ਡਿਸਪੈਂਸਰੀ ਦੀ ਕੰਧ ਦੇ ਨਾਲ ਬਿਲਕੁਲ ਬਾਈ ਹੁਣਾਂ ਦਾ ਘਰ ਆ। ਤੀਹ ਕਿਲੋ ਦੁੱਧ ਦੀ ਗਾਰੰਟੀ ਤੇ ਮਿਲੂਗੀ, ਪੰਜ ਫੈਂਟ ਦੀ ਗਾਰੰਟੀ ਤੇ ਮਿਲੂਗੀ, ਸਾਰੀਆਂ ਆਪਸ਼ਨਾਂ ਇਹ ਗਾਂ ਦੇ ਵਿੱਚ ਤੁਹਾਨੂੰ ਹੋਣਗੀਆਂ। ਲੇਕਿਨ ਤੁਸੀਂ ਚੋ ਕੇ ਖਰੀਦਣੀ ਚਾਹੁੰਦੇ ਆ ਉਹ ਤੁਹਾਡੇ ਤੇ ਡਿਪੈਂਡ ਹੋਊਗਾ, ਉਸ ਤਰ੍ਹਾਂ ਖਰੀਦਣੀ ਚਾਹੁੰਦੇ ਆ ਤੁਹਾਡੇ ਤੇ ਡਿਪੈਂਡ ਹੋਊਗਾ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ ਵਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਮਿਲਦੇ ਆ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ।